ਪੰਤ ਸਕੂਲੇ ਜਾਂਦਾ ਹੁੰਦਾ ਵਾ?
ਜਾਂਦਾ।
ਹੈਂ, ਵੇਖ ਯਾਰ, ਕਿੰਨਾ ਸੋਹਣਾ ਬੱਚਾ ਵਾ ਤੇ ਜੀਵਨ ਦਾ ਵੀ ਦਿਮਾਗ ਖਰਾਬ ਹੋ ਗਿਆ ਹੈ। ਇੱਕੋ ਦੀ ਗੱਲ ਹੀ ਕਰੀ ਜਾਂਦੀ ਆ ਵੀ ਉਹੋ ਹੀ ਚੰਗਾ, ਉਹੋ ਹੀ ਚੰਗਾ, ਉਹ ਨੌਕਰੀ ਕਰਦਾ, ਉਹ ਐਉਂ ਕਰਦਾ, ਫਲਾਣ ਕਰਦਾ। ਤੇ ਯਾਰ ਸਨੀ ਨੂੰ ਨਹੀਂ ਨੌਕਰੀ ਮਿਲੀ ਤੇ ਉਹਦੇ ਵਾਸਤੇ ਵਾਲੀ ਕਿਹੜੀ ਗੱਲ ਵਾ? ਘਰ ਦਾ ਕੰਮ ਤੇ ਇਸ ਕਰਦਾ ਹੀ ਆ ਨਾ ਹੈ। ਇਹ ਵੀ ਯਾਰ ਇੱਕੋ ਪਾਸਾ ਭਾਰਾ ਕਰੀ ਜਾਂਦੀ ਆ। ਅਸੀਂ ਵੀ ਸਾਂਝੇ ਰਿਸ਼ਤੇਦਾਰ ਵਾਂ ਯਾਰ, ਕਿਹਦੀ ਇੱਕੋ ਦਮ ਕਿਤਨਾ ਕਿਹਦੀ ਗੱਲ ਕਰਦੀ ਏ। ਚੱਲ ਕੋਈ ਨਹੀਂ, ਮਾਰਨਾ ਆਵਾਜ਼ ਇਹਨੂੰ। ਜੀਵਨ, ਇਹ ਜੀਵਨ!
ਹਾਂਜੀ।
ਇੱਧਰ ਆ, ਗੱਲ ਸੁਣ।
ਆ ਗਈ ਜੇ। ਲੈ, ਤੁਸੀਂ ਇੱਥੇ ਬਾਹਰ ਬੈਠੇ ਜੇ ਤੇ ਮੈਂ ਤੁਹਾਨੂੰ ਅੰਦਰ ਲੱਭਣ ਡਈ ਸੀਗੀ।
ਮੇਰੀ ਗੱਲ ਸੁਣ, ਹੁਣ ਨਾ ਇਹਨਾਂ ਦੀ ਗੱਲ ਨਿਬੇੜਨੀ ਕੋਈ।
ਮੈਂ ਤਾਂ ਗੱਲ ਤੇ ਬੇੜ ਕੇ ਜਾਣਾ ਵਾ। ਸੱਚੀ ਪੁੱਛੋ ਨਾ ਤੇ ਮੈਨੂੰ ਵੱਡੇ ਵਿਚਾਰੇ ਤੇ ਬੜਾ ਹੀ ਤਰਸ ਆਉਂਦਾ ਵਾ। ਨਾਲੇ ਨੌਕਰੀ ਕਰਦਾ ਵਾ, ਨਾਲੇ ਘਰ ਦੇ ਕੰਮ ਵੇਖਦਾ ਵਾ, ਤੇ ਸੰਨੀ ਚਿੱਟਾ ਵਿਹਲਾ ਵਾ।
ਜੀਵਨ, ਮੇਰੀ ਗੱਲ ਸੁਣ, ਮੈਂ ਤਾਂ ਅਜੇ ਤੱਕ ਜਿੱਥੇ ਵੀ ਕਿਤੇ ਅੱਡ ਹੁੰਦੇ ਦੁਨੀਆ ਵੇਖੀ ਆ ਨਾ, ਮੈਂ ਤੇ ਇਹੋ ਆ ਨਾ ਵੀ ਸਾਰੇ ਜਾਣੇ ਬਰਾਬਰ ਰਹਿੰਦੇ ਹੁੰਦੇ ਆ, ਠੀਕ ਨਹੀਂ? ਤੁਸੀਂ ਇੱਕੋ ਗੱਲ ਹੀ ਕਰੀ ਜਾਂਦੇ ਵੀ ਉਹਨੂੰ ਦੇਣਾ ਕੱਖ ਨਹੀਂ, ਉਹਨੂੰ ਦੇਣਾ ਕੱਖ ਨਹੀਂ। ਉਹਨੇ ਰੱਬ ਦੇ ਚਰਨੇ ਮਾਂ ਮਾਰੇ ਆ।
ਦੇਣਾ ਕੱਖ ਕਿਉਂ ਨਹੀਂ? ਪਿਓ ਦੀ ਜਾਇਦਾਦ ਵਿੱਚੋਂ ਜਿਹੜਾ ਉਹਦਾ ਹਿੱਸਾ ਬਣਦਾ ਉਹਨੂੰ ਮਿਲਣਾ ਹੀ ਆ, ਠੀਕ ਆ ਨਾ? ਤੇ ਬਾਕੀ ਹੁਣ ਜਿਹੜਾ ਘਰ ਵਾ ਉਹ ਤੇ ਬਣਾਇਆ ਵੱਡੇ ਨੇ, ਉਹਦੇ ਵੱਡੇ ਦੇ ਹਿੱਸੇ ਆਉਣਾ, ਤੇ ਜਿਹੜਾ ਪੁਰਾਣਾ ਘਰ ਵਾ ਉਹ ਸੰਨੀ ਨੂੰ ਮਿਲ ਜਾਣਾ ਵਾ।
ਸਿਆਣੀ ਗੱਲ ਤੇ ਇਹ ਆ, ਜਿੰਨਾ ਚਿਰ ਉਹਦੇ ਕਮਰੇ ਨਹੀਂ ਬਣਦੇ ਉਹਨਾਂ ਚਿਰ ਇਹ ਕੋਠੇ 'ਚ ਰਹੀ ਜਾਣ ਇਕੱਠੇ।
ਹੁਣ ਉਹਨਾਂ ਦੀ ਨਹੀਂ ਬਣਦੀ ਤੇ ਮੈਂ ਕੀ ਕਰ ਸਕਦੀ ਆ? ਤੁਸੀਂ ਫੇਰ ਭਾਂਡਾ ਮੇਰੇ ਸਿਰ ਤੇ ਭੰਨਿਆ ਕਰੋ।
ਯਾਰ ਮੇਰੀ ਗੱਲ ਸੁਣ ਲੈ, ਜੇ ਟਾਈਮ ਟਪਾਉਣਾ ਹੋਏ ਨਾ ਤਾਂ ਟਾਈਮ ਲੰਘ ਜਾਂਦਾ ਹੁੰਦਾ ਵਾ, ਠੀਕ ਨਹੀਂ? ਤੇ ਨਾਲੇ ਇੱਕ ਗੱਲ ਹੋਰ ਸੁਣ ਲੈ ਮੇਰੀ, ਅਸੀਂ ਏਡੀ ਦੂਰੋਂ ਆਏ ਆ ਤੇ ਭਰਾਵਾਂ ਨੂੰ ਵੱਡ ਕਰਾਉਣ ਥੋੜਾ ਇਦਾਂ ਦਾ, ਇਕੱਠੇ ਕਰਨਾ ਇਦਾਂ ਹੁੰਦਾ ਵਾ।
ਉਹ ਮੈਂ ਕਿਹੜਾ ਅੱਡ ਕਰਾਉਣ ਡਈ ਆ? ਹੁਣ ਬੁੜੀਆਂ ਦੀ ਆਪਸ ਵਿੱਚ ਨਹੀਂ ਬਣਦੀ। ਰੋਜ਼ ਰਸੋਈ ਵਿੱਚ ਨਾ ਚੰਗਾ ਕਪੱਤ ਚੱਲਦਾ ਵਾ, ਤੇ ਜੇ ਬੋਦੇ ਬੋਦੀਆਂ ਹੋਣਗੀਆਂ ਤਾਂ ਫੇਰ ਹੀ ਚੰਗੇ ਰਹਿਣਾ ਵਾ। ਤੇ ਜੇ ਮੈਨੂੰ ਸੱਦਿਆ ਉਹਨਾਂ ਨੇ ਵੀ ਤੂੰ ਆਣ ਕੇ ਫੈਸਲਾ ਕਰ ਦੇ, ਤੇ ਇਹਦੇ ਵਿੱਚ ਕਿਹੜੀ ਗੱਲ ਵਾ?
ਮੇਰੀ ਗੱਲ ਸੁਣ ਲੈ, ਤੂੰ ਕਹਿੰਦੀ ਆ ਰਸੋਈ ਦੀ ਗੱਲ ਵਾ, ਤੇ ਇੱਕ ਚੁੱਲ੍ਹਾ ਬਣਾਉਣਾ ਬਾਹਰ, ਇੱਕ ਜਿਹੜੀ ਬਾਹਰ ਰੋਟੀ ਪਾਣੀ ਕਰ ਲਿਆ ਕਰੇ।
ਇਹ ਤੁਹਾਡੇ ਮਨਸੂਬੇ ਨਹੀਂ ਕਾਮਯਾਬ ਹੋਣੇ, ਤੁਸੀਂ ਜੋ ਮਰਜ਼ੀ ਕਰ ਦੋ। ਜਿੰਨਾ ਚਿਰ ਇਹਨਾਂ ਟਿੱਡ ਪੁੜੀ ਚੁੱਕ ਕੇ ਅੱਡ ਨਾ ਨਾ ਕੀਤਾ, ਉਹਨਾਂ ਚਿਰ ਤੱਕ ਗੱਲ ਨਹੀਂ ਬਣਨੀ।
ਉਹ ਮੇਰੀ ਪਹਿਲੋਂ ਗੱਲ ਸੁਣ ਲੈ ਵੱਡੀ ਸਿਆਣੀਏ, ਜੇ ਉਹਨਾਂ ਤੈਨੂੰ ਸੱਦਿਆ ਹੀ ਆ ਨਾ ਤੇ ਉਹਨਾਂ ਨੂੰ ਕਹਿ ਵੀ ਸਾਲ 2 ਸਾਲ ਕੱਢ ਲਓ, ਉਹਦੇ ਵੀ ਕੋਠੇ ਬਣ ਜਾਣਗੇ ਤੇ ਮੁੜ ਕੇ ਜਿਸ ਤਰ੍ਹਾਂ ਮਰਜ਼ੀ ਕਰ ਲਿਓ।
ਸਾਲ ਦੋ ਸਾਲ, ਉਹ ਤਾਂ ਦੋ ਦਿਨ ਨਹੀਂ ਇਕੱਠੇ ਕੱਢ ਸਕਦੀਆਂ। ਤੁਸੀਂ ਸਾਲਾਂ ਦੋਵਾਂ ਸਾਲਾਂ ਦੀ ਗੱਲ ਕਰਨ ਡਏ ਜੇ। ਅਜੇ ਭਰਾ ਭਰਾ ਟਾਈਮ ਕੱਢ ਸਕਦੇ ਆ, ਆ ਦਰਾਣੀ ਜਠਾਣੀ ਟਾਈਮ ਕੱਢ ਸਕਦੀਆਂ ਵਾ? ਕਦੀ ਵੀ ਨਹੀਂ ਕੱਢਣਾ ਇਹਨਾਂ ਨੇ।
ਉਹ ਮੇਰੀ ਗੱਲ ਸੁਣ ਲੈ, ਤੂੰ ਜੇ ਸਮਝਾਏਂਗੀ ਨਾ ਤੇ ਸਾਰੇ ਕੰਮ ਹੋਏ ਨੇ, ਤੇ ਜੇ ਤੂੰ ਚਾਲ ਇੱਕ ਦੂਜੀ ਨੂੰ ਮਾਰੀ ਗਈ ਤੇ ਦੂਜੀ ਨੂੰ ਪਛਾਣ ਕਰਦੇ ਗਈ ਤੇ ਕੰਮ ਹੋਣੇ ਖਰਾਬ ਹੋਏ ਨੇ ਇੱਥੇ।
ਮੈਂ ਕਿਹਨੂੰ ਚਾਲ ਮਾਰੀ ਆ? ਫੋਨ ਤੇ ਮੈਨੂੰ ਆਇਆ ਨਾ ਤੁਹਾਡੇ ਹੁੰਦਿਆਂ। ਅਗਲੀ ਤੰਗ ਵਾ ਤਾਂ ਉਹਨੇ ਮੈਨੂੰ ਫੋਨ ਕੀਤਾ ਵਾ, ਤੇ ਹੁਣ ਜੇ ਉਹਨਾਂ ਦਾ ਕੋਈ ਹੱਲ ਨਾ ਕੀਤਾ ਤੇ ਦੁਰ ਫਿਟੇ ਮੂੰਹ ਮੇਰੇ ਇੱਥੇ ਆਈਦਾ ਫਿਰ।
ਯਾਰ ਤੂੰ ਤੇ ਮੈਨੂੰ ਉੱਥੇ ਗੱਲ ਨਹੀਂ ਕਰ ਦਿੰਦੀ।
ਮੈਂ ਤੁਹਾਨੂੰ ਕੀ ਗੱਲ ਕਰਨ ਦਵਾਂ? ਤੁਸੀਂ ਗੱਲ ਚੱਜ ਦੀ ਕਰਦੇ ਕੋਈ ਨਹੀਂ।
ਉਹ ਤੂੰ ਬੋਲਣ ਕਦੋਂ ਦਿੱਤਾ? ਮੈਂ ਗੱਲ ਕਾਹਦੀ ਕਰਦਾ ਚੱਜ ਦੀ ਉੱਥੇ?
ਤੁਸੀਂ ਕਰੀ ਜਾਂਦੇ ਨੀ,
ਐਵੇਂ ਤਾਂ ਕਰੀ ਜਾਣੀ, ਚੁੱਪ ਕੀਤਾ ਚੁੱਪ ਕੀਤਾ ਰਹਿ।
ਤੁਸੀਂ ਇਹਦੇ ਪਿਓ ਵੱਲ ਦੀ ਗੱਲ ਕਰੀ ਜਾਂਦੇ ਜੇ, ਠੀਕ ਵਾ ਨਾ? ਹੁਣ ਵੱਡਾ ਜਿਹਨੇ ਇੰਨੀ ਕਮਾਈ ਕੀਤੀ ਸਾਰੀ ਉਮਰ ਘਰ ਦੇ ਵਿੱਚ, ਹੁਣ ਉਹਨੂੰ ਪਰੇ ਕਰ ਦਈਏ?
ਉਹ ਜੇ ਤੈਨੂੰ ਰੁਪਈਆ 10,000 ਰੱਖੜੀ ਤੇ ਦੇ ਦਿੰਦਾ ਵਾ ਤੇ ਤਾਂ ਉਹਦੀ ਸਿਫਤ ਕਰੀ ਜਾਣੀ ਆ।
ਲੈ ਤੁਸੀਂ ਤੇ ਗੱਲਾਂ ਕਰਦੇ ਜੇ ਭੋਲੀਆਂ।
ਇੱਧਰ ਆ, ਇੱਧਰ ਆ ਪੁੱਤ, ਇੱਥੇ ਆ ਲੱਗ ਗਿਆ।
ਮੇਰੀ ਸੁਣੋ ਗੱਲ, ਰੱਖੜੀ ਫੇਰ ਆਉਣ ਵਾਲੀ ਆ ਤੇ ਜੋ ਮੈਂ ਮੰਗੂੰਗੀ ਨਾ ਮੇਰੇ ਵੀਰ ਨੇ ਮੈਨੂੰ ਉਹੋ ਹੀ ਲੈ ਕੇ ਦੇਣਾ। ਤੇ ਇਹਦੇ ਕੋਲ ਭੁੱਖੇ ਨੰਗੇ ਕੋਲ ਮੈਂ ਕੀ ਲੈਣਾ ਵਾ? ਠੀਕ ਆ ਨਾ? ਇਹਦੇ ਪੱਲੇ ਤੇ ਹੈ ਹੀ ਕੁਛ ਨੀਗਾ। ਇਹਨੂੰ ਨੀ ਪਤਾ ਕਿ ਕਮਾਈ ਕਰਾਂ, ਕੋਈ ਬਾਹਰ ਮਾੜੀ ਚੰਗੀ ਨੌਕਰੀ ਕਰ ਲਾਂ। ਪੜਿਆ ਤੇ ਇਹ ਵੀ ਓਨਾ ਹੀ ਆ ਨਾ।
ਮੇਰੀ ਗੱਲ ਸੁਣ ਲਾ, ਜਦੋਂ ਤੇਰੇ ਕਰੀ ਸੈੱਲ ਘਟੇ ਸੀ ਨਾ ਤੇ ਰੋਟੀ ਪਾਣੀ ਹਸਪਤਾਲ ਤੇ ਨਹੀਂ ਉਹ ਪਹੁੰਚਾਉਂਦਾ ਰਿਹਾ, ਸਮਝੀ ਗੱਲ ਕਿ ਨਹੀਂ? ਨੌਕਰੀ ਵਾਲਾ ਜਦੋਂ ਟਾਈਮ ਦੇ ਟਾਈਮ ਹੁੰਦਾ ਹੁੰਦਾ ਸੀ।
ਤੇ ਹੁਣ ਮੈਨੂੰ ਇਹ ਦੱਸੋ ਵੀ ਹੁਣ ਮੈਂ ਕੀ ਕਰਾਂ ਫਿਰ? ਆਹ ਜਿਹੜਾ ਘਰ ਬਣਾਇਆ ਉਹਨੇ ਇੰਨੇ ਪੈਸੇ ਲਾ ਕੇ, ਉਹ ਨਿੱਕੇ ਨੂੰ ਦੇ ਦਈਏ?
ਯਾਰ ਕਿਸੇ ਦੀ ਗੱਲ ਨੇਕੀ ਵੀ ਯਾਦ ਰੱਖੀ ਦੀ ਹੁੰਦੀ ਆ, ਠੀਕ ਨਹੀਂ?
ਮੈਨੂੰ ਨੇਕੀ ਜ਼ਿਆਦੀ ਆ, ਠੀਕ ਵਾ ਨਾ? ਤੁਸੀਂ ਐਵੇਂ ਨਾ ਬਹੁਤੇ ਉਹਦਾ ਪੱਖ ਪੂਰੀ ਜਾਓ, ਤੁਸੀਂ ਤੇ ਨਿੱਕੇ ਦਾ ਹੀ ਪੱਖ ਪੂਰੀ ਜਾਂਦੇ ਜੇ।
ਪੂਰੀ ਜਾਓ ਇੱਥੇ। ਚੱਲ ਹੁਣ ਨਾ ਉਹਨਾਂ ਨੂੰ ਭਾਲ ਤੇ ਜੋ ਗੱਲ ਨਿਬੇੜਨੀ ਤੇ ਨਿਬੇੜ ਦੇ।
ਮੈਂ ਗੱਲ ਕਾਹਦੀ ਨਿਬੇੜਨੀ ਆ?
ਤੇ ਪਰ ਇੱਕ ਗੱਲ ਇਹ, ਮੈਂ ਅੱਡ ਕਰਾਉਣ ਵਾਲਿਆਂ 'ਚ ਨਹੀਂ ਹਾਂ, ਠੀਕ ਨਹੀਂ?
ਚਲੋ ਠੀਕ ਆ ਫਿਰ, ਮੈਂ ਕਹਿ ਦਿੰਦੀ ਉਹਨਾਂ ਨੂੰ।
ਆਹੋ, ਤੈਨੂੰ ਕਿਹਨੇ ਪੁੱਛਣਾ ਵਾ? ਲਾਹਨਤਾਂ ਤੇ ਮੁੜ ਕੇ ਮੈਨੂੰ ਪੈਣੀਆਂ ਵਾ ਵੀ ਪ੍ਰਾਹੁਣਾ ਆਏ ਤੇ ਅੱਡ ਕਰਾ ਗਿਆ ਵਾ। ਇਹਨਾਂ ਮੁੜ ਕੇ ਭੈਣਾਂ ਭਰਾਵਾਂ ਫੇਰ ਇੱਕ ਪਾਸੇ ਹੋ ਜਾਣਾ ਵਾ। ਹੱਦ ਹੋਈ ਆ। ਚਲਾ ਪੁੱਤ।
ਇਹਨੂੰ ਤੇ ਨਾਲ ਲਿਆ ਕੇ ਨਾ ਮੈਂ ਫਸ ਹੀ ਗਈ ਆ। ਨਾ ਮੈਂ ਖੁੱਲ ਕੇ ਗੱਲ ਕਰ ਸਕਦੀ ਆ ਤੇ ਨਾ ਹੋਰ। ਅਗਲੇ ਨੇ ਵੀ ਠੋਕ ਕੇ ਕਹਿਤਾ ਵਾ ਵੀ ਸਨੀ ਦੇ ਬਰਖਲਾਫ ਨਾ ਹੋ। ਦੱਸ ਮੈਂ ਕੀ ਕਰਾਂ? ਇਹਨੂੰ ਸਮਝ ਨਹੀਂ ਕੀ ਆਉਂਦੀ ਕਿ ਉਹ ਤਾਂ ਨੌਕਰੀ ਪੇਸ਼ੇ ਵਾਲਾ ਵਾ, ਇੰਨਾ ਪੈਸਾ ਕਮਾਉਣ ਡਿਆ ਵਾ। ਕੱਲ ਨੂੰ ਰੱਖੜੀ ਆਉਣੀ ਆ, ਅਗਲੇ ਕੋਲ ਜਿਹੜੀ ਚੀਜ਼ ਮੰਗੀ ਅਗਲੇ ਨੇ ਉਹ ਲਿਆ ਦੇਣੀ ਆ ਮੈਨੂੰ, ਤੇ ਇਹਨੇ ਮੈਨੂੰ ਕੀ ਦੇਣਾ ਵਾ? ਇਹਨੂੰ ਇਹ ਨਹੀਂ ਨਾ ਖਾਣੇ 'ਚ ਗੱਲ ਪੈਂਦੀ। ਹੁਣ ਮੈਂ ਕਰਾਂ ਤੇ ਕਰਾਂ ਕੀ? ਜੇ ਮੈਂ ਬਹੁਤੀ ਗੱਲ ਕੀਤੀ ਨਾ ਵੱਡੇ ਵੱਲ ਦੀ, ਤੇ ਇਹ ਨਾ ਹੋਵੇ ਸਾਡੇ ਘਰ 'ਚ ਕਲੇਸ਼ ਪੈ ਜੇ ਕਿਤੇ। ਇਹ ਤੇ ਬੜਾ ਹੀ ਔਖਾ ਵਾ, ਮੇਰੇ ਵੱਲ ਤੇ ਐਂ ਵੇਖਣਾ ਤਾਂ ਖਾ ਹੀ ਜਾਣਾ ਹੁੰਦਾ ਵਾ। ਹਾਏ ਹੁਣ ਮੈਂ ਕੀ ਕਰਾਂ? ਚੱਲ ਮਨਾ, ਚੁੱਪ ਕਰਕੇ ਵੇਖਨੀ ਆ ਵੀ ਬਣਦਾ ਕੀ ਆ। ਬਾਕੀ ਹੌਲੀ ਜਿਹੀ ਕਰਕੇ ਨਾ ਸਲਾਹ ਦੇ ਦੂੰਗੀ ਵੱਡੀ ਭਾਬੀ ਨੂੰ, ਫਿਰ ਆਪੇ ਕਰਨਾ ਤੇ ਉਹੀ ਉਹਨਾਂ ਨੇ ਜੋ ਹੋਣਾ ਵਾ। ਚੱਲ ਮਨਾ, ਤੂੰ ਚੁੱਪ ਕਰਕੇ ਬਹਿ ਰਹਿ, ਹੁਣ ਨਾ ਕੁਛ ਵੀ ਬੋਲੀ।
ਤੁਸੀਂ ਕੀ ਕਰਨ ਡਏ ਜੇ?
ਉਹ ਕੁਛ ਨਹੀਂ, ਭੈਣ ਆਈ ਆ, ਉਹਨੂੰ ਪਿਆਰ ਨਹੀਂ ਦੇਣਾ?
ਹਾਂ, ਚਲ ਕੋਈ ਨਹੀਂ, ਅਜੇ ਕਿਹੜੀ ਭੈਣ ਚੱਲੀ ਆ, ਜਦ ਜਾਊਗੀ ਤਾਂ ਪਿਆਰ ਦੇ ਦਿਓ। ਇੱਥੇ ਬਹੁ, ਮੇਰੀ ਗੱਲ ਸੁਣੋ, ਕੀ ਗੱਲ ਨਿਬੜੀ ਆ ਹੁਣ?
ਉਹ ਗੱਲ ਕੋਈ ਨਹੀਂ ਆ।
ਹਾਂ ਹਾਂਜੀ।
ਮੇਰੀ ਗੱਲ ਸੁਣੋ, ਚੰਗਾ ਭਲਾ ਆਪਣਾ ਚੱਲਣ ਡਿਆ ਘਰ ਦਾ ਕੰਮ, ਤੇ ਤੁਸੀਂ ਕੀ ਪੌੜੇ ਪਾ ਕੇ ਬੈਠੀਆਂ ਜੇ? ਦੋ ਜਣੀਆਂ ਤੁਸੀਂ ਸਲਾਹ ਨਾਲ ਰਿਹਾ ਕਰੋ। ਹਾਂ,
ਚੰਗਾ ਭਲਾ ਤੁਹਾਡੇ ਨਜ਼ਰਾਂ ਚੱਲਦਾ ਨਾ, ਮੇਰੇ ਨਜ਼ਰਾਂ ਨਹੀਂ ਚੱਲਦਾ। ਜੇ ਉਹ ਚੰਗੀ ਰਹੇ ਤੇ ਮੇਰਾ ਦਿਮਾਗ ਖਰਾਬ ਹੋਇਆ ਵਾ ਕਿ ਮੈਂ ਉਹਦੇ ਨਾਲ ਇਦਾਂ ਗੱਲਾਂ ਕਰੂੰਗੀ? ਜਦੋਂ ਉਹ ਚੰਗੀਆਂ ਹਰਕਤਾਂ ਨਹੀਂ ਕਰਦੀ ਹੈ, ਮੇਰੇ ਨਾਲ ਜਿੱਦਾਂ ਰਿਸ਼ਤਾ ਕਰਦੀ ਆ, ਤੇ ਮੈਂ ਫਿਰ ਕਿੰਨਾ ਕੁ ਚਿਰ ਉਹਨੂੰ ਵੇਖਾਂ? ਮੈਂ ਵੀ ਤਾਂ ਆਖਰ ਬੋਲਣਾ ਹੀ ਆ। ਤੁਸੀਂ ਵੀ ਹੱਦ ਕਰੀ ਜਾਂਦੇ ਜੇ, ਫੇਰ ਉਹੀ ਗੱਲਾਂ ਲੈ ਕੇ ਬਹਿ ਗਏ ਜੇ।
ਚੱਲ ਤੁਹਾਡੀ ਆਪਸ ਵਿੱਚ ਗੱਲ ਹੋਊਗੀ, ਮੇਰੇ ਭਰਾ ਦੀ ਥੋੜ੍ਹੀ ਕੋਈ ਗੱਲ ਹੈਗੀ ਆ।
ਤੇ ਭਰਾ ਵੀ ਉਹਦਾ ਹੀ ਆ, ਭਰਾ ਤੁਹਾਡਾ ਵਾ, ਉਹਨੂੰ ਕਹੋ ਹਾਂ ਵੀ ਤੁਹਾਡੇ ਨਾਲ ਰਹੇ, ਰਹਿੰਦਾ ਉਹ? ਉਹਨੇ ਕਦੀ ਨੀ ਰਹਿਣਾ।
ਜੇ ਮੈਂ ਨੌਕਰੀ ਡਿਆ ਨਾ ਕਰਨਾ ਤੇ ਘਰ ਦਾ ਸਾਰਾ ਕੰਮ ਉਹ ਵੇਖਣ ਡਿਆ ਵਾ।
ਹਾਂ, ਚੱਲ ਵੇਖਣਾ ਇਨਸਾਨ ਕਰਨ ਡਿਆ, ਉਹਦਾ ਟੱਬਰ ਨਹੀਂ ਆ?
ਮੈਂ ਕਿੱਦਾਂ ਧੱਕਾ ਮਾਰਾਂ ਉਹਨੂੰ?
ਧੱਕਾ ਕਿਉਂ ਮਾਰਨਾ ਸੀ? ਅਸੀਂ ਉਹਦਾ ਹੱਕ ਲੈਣ ਡਏ ਆ, ਉਹਦਾ ਹੱਕ ਉਹਨੂੰ ਦੇਣਾ ਵਾ। ਸਿਰਫ ਜੇ ਹੁਣ ਤੁਸੀਂ ਨੌਕਰੀ ਕਰਦੇ ਜੇ, ਹੁਣ ਇਹ ਚੋਂ ਤਨਖਾਹ ਨਹੀਂ ਜਾਣ ਲੱਗੀ ਉਹਨੂੰ, ਠੀਕ ਵਾ? ਜਿਹੜਾ ਘਰ ਵਿੱਚ ਉਹਦਾ ਹਿੱਸਾ ਬਣਦਾ ਵਾ, ਉਹਨੂੰ ਅਸੀਂ ਦੇਣਾ ਵਾ। ਜੇ ਹੁਣ ਆਹ ਜਿਹੜਾ ਘਰ ਵਾ ਤੁਸੀਂ ਬਣਾਇਆ ਵਾ, ਇਹ ਤੁਹਾਡੇ ਪੈਸੇ ਦਾ ਬਣਿਆ ਵਾ, ਠੀਕ ਵਾ? ਜੇ ਤੁਹਾਨੂੰ ਲੱਗਦਾ ਵਾ ਕਿ ਮੈਂ ਸਹੀ ਆ ਤੇ ਠੀਕ ਵਾ, ਮੈਂ ਇੱਥੇ ਰਹੀ ਜਾਂਦੀ ਆ, ਤੇ ਜੇ ਤੁਹਾਡਾ ਨਹੀਂ ਜੀ ਕਰਦਾ ਉਹਨਾਂ ਨੂੰ ਘਰੋਂ ਬਾਹਰ ਕੱਢਣ ਦਾ, ਦੂਜੇ ਘਰ ਦੇਣ ਦਾ, ਤੇ ਫਿਰ ਤੁਸੀਂ ਆਪਣੀ ਮਰਜ਼ੀ ਵੇਖ ਲਓ।
ਮਰਜ਼ੀ ਕੀ ਵੇਖਣੀ ਇਹਦੇ ਵਿੱਚ?
ਕੀ ਪਤਾ ਤੁਸੀਂ ਕੀ ਸੋਚੀ ਜਾਂਦੇ ਜੇ। ਜੇ ਉਹ ਭੈਣ ਜੀ ਨੇ ਸੱਦਿਆ ਤਰਲੇ ਲੈ ਲੈ ਕੇ ਉਹਦੇ ਮੈਂ ਗੱਲਾਂ ਬਾਤਾਂ ਸਾਰੇ ਦੱਸੀਆਂ ਵਾ, ਉਹ ਵੀ ਸਾਰੀ ਗੱਲ ਮੰਨਣ ਡਈ ਆ, ਸਾਹਮਣੇ ਸਭ ਕੁਝ ਵੇਖਣ ਡਈ ਆ। ਉਹ ਵੀ ਕਹਿੰਦੀ ਵੀ ਤੁਹਾਡਾ ਹੱਕ ਤੁਹਾਨੂੰ ਦਿੰਨੀ ਆ ਮੈਂ, ਕੋਈ ਗੱਲ ਨਹੀਂ, ਇਹ ਗੱਲ ਕਰਦੀ ਆ ਹੈ। ਤੇ ਹੁਣ ਤੁਸੀਂ ਆਪਣੀ ਜ਼ਬਾਨ ਤੋਂ ਮੁਕਰੀ ਜਾਣ ਡੇ ਜੇ, ਆ ਚੰਗੀ ਗੱਲ ਆ ਤੁਹਾਡੇ ਵਾਸਤੇ?
ਕੋਈ ਨਾ, ਸਿਆਣ ਵਾਲੀ ਗੱਲ ਕਰੀ ਜਾਂਦੀ ਆ।
ਉਹ ਮੈਂ ਨਹੀਂ ਸਿਆਣੀ। ਜੇ ਤੁਹਾਨੂੰ
ਜੇ ਕੋਈ ਗੱਲ ਹੋਈ ਹੈ ਵੱਡੀ ਤੇ ਬੰਦਾ ਇਹ ਕੰਮ ਕਰਦਾ ਚੰਗਾ ਲੱਗਦਾ ਵਾ?
ਗੱਲਾਂ ਤਾਂ ਰੋਜ਼ ਹੀ ਹੁੰਦੀਆਂ ਨਿੱਕੀਆਂ ਨਿੱਕੀਆਂ। ਗੱਲ ਸੁਣੋ, ਜੇ ਤੁਹਾਨੂੰ ਨਹੀਂ ਨਾ ਹਜਮ ਹੋਣ ਡਈ ਗੱਲ, ਤੇ ਐਦਾਂ ਕਰਦੇ ਆ, ਤੁਸੀਂ ਰਹੋ ਆਪਣੇ ਭਰਾ ਭਰਜਾਈ ਲਾਗੇ, ਤੇ ਮੈਂ ਤੁਹਾਨੂੰ ਲੱਗਦਾ ਵਾ ਨਾ ਕਿ ਮੈਂ ਗਲਤ ਵਾਂ, ਤੇ ਐਦਾਂ ਕਰਦੇ ਆ, ਮੈਂ ਆਪਣੇ ਪੁੱਤ ਸਾਇਰਸ ਨੂੰ ਲੈ ਕੇ ਨਾ ਤੇ ਪੇਕੇ ਚਲ ਜਾਂਦੀ ਆ, ਠੀਕ ਆ? ਤੇ ਤੁਸੀਂ ਆਪਣੇ ਭਰਾ ਭਰਜਾਈ ਨਾਲ ਰਹੀ ਜਾਓ ਇੱਥੇ, ਤੇ ਖਬਰਦਾਰ ਜੇ ਮੁੜ ਕੇ ਮੇਰੇ ਵੱਲ ਪਿੱਛੇ ਮੁੜ ਕੇ ਵੇਖਿਆ ਤੇ।
ਉਹ ਤੂੰ ਕਿਉਂ ਖੜਦਾ ਵਾ? ਤੂੰ ਜਾ ਕਿਤੇ, ਚਾਰ ਦਿਨ ਘਰ ਸ਼ਾਂਤੀ ਆਊਗੀ। ਉੱਥੇ ਲੋਕਾਂ ਦਾ ਇੱਥੇ ਲੋਕ ਮੇਰੀਆਂ ਸਲਾਹਾਂ ਲੈਣ ਆਉਂਦੇ ਆ, ਸਾਰੇ ਫੈਸਲੇ ਮੈਂ ਕਰਦਾ ਵਾਂ ਤੇ ਆਪਣੇ ਘਰ 'ਚ ਮੈਂ ਕਪੱਤ ਪਾਇਆ ਵਾ।
ਆਪਣੇ ਘਰ ਦਾ ਤੁਹਾਡੇ ਕੋਲ ਨਿਬੜਦਾ ਨਹੀਂ ਆ ਤੇ ਲੋਕਾਂ ਦੀ ਸਵਾਹ ਨਿਬੇੜਦੇ ਜੇ।
ਉਹ ਤੇਰੇ ਵਰਗੀਆਂ ਜਨਾਨੀਆਂ ਸਾਰੇ ਘਰਾਂ 'ਚ ਹੁੰਦੀਆਂ ਵਾ, ਇਸੇ ਕਰਕੇ ਪੁਆੜੇ ਪੈਂਦੇ, ਮੈਨੂੰ ਅੱਜ ਸਮਝ ਆਈ ਆ।
ਚੱਲ ਠੀਕ ਆ, ਮੈਂ ਪੁਆੜੇ ਪਾਉਣ ਡਈ ਆ ਨਾ, ਐਦਾਂ ਕਰੋ ਪੁਆੜਾ ਮੈਂ ਨਿਬੇੜ ਹੀ ਦਿਓ ਤੁਸੀਂ, ਤੇ ਜਿਹੜੀ ਗੱਲ ਮੈਂ ਕਹਿਣ ਡਈ ਆ ਨਾ, ਉਹ ਤੁਸੀਂ ਮੇਰੀ ਸੁਣੋ ਬਸ। ਮੈਂ ਇੱਥੇ ਨਹੀਂ ਰਹਿਣਾ, ਮੈਂ ਚੱਲੀ ਪੇਕੇ ਸਾਇਰਸ ਨੂੰ ਲੈ ਕੇ, ਤੇ ਤੁਸੀਂ ਆਪਣੇ ਭਰਾ ਭਰਜਾਈ ਸੁਣੀ ਜਾਓ ਤੇ ਉਹਨਾਂ ਨਾਲ ਰਹੀ ਜਾਓ ਬਸ। ਜੇ ਮੈਂ ਪੁਆੜੇ ਪਾਉਂਦੀ ਆ ਨਾ, ਤੇ ਮੇਰਾ ਪੁਆੜੇ ਨੂੰ ਕੱਢੋ ਬਾਹਰ ਤੁਸੀਂ ਬਸ। ਐਦਾਂ ਤੁਸੀਂ ਚੰਗੇ ਤੇ ਐਦਾਂ ਹੀ ਰਹੋ। ਹਰ ਗੱਲ ਮੇਰੀ ਬੁਰੀ ਲੱਗਦੀ ਤੁਹਾਨੂੰ।
ਕੀ ਹੋ ਗਿਆ ਯਾਰ ਇਹਦੇ ਦਿਮਾਗ ਨੂੰ? ਚੰਗੀ ਭਲੀ ਹੁੰਦੀ ਸੀ, ਚੰਗਾ ਭਲਿਆ ਨਾ ਘਰ ਦਾ ਸਿਸਟਮ ਚੱਲਣ ਡਿਆ ਸੀ, ਸਾਰਾ ਥੇ ਕਰਕੇ ਰੱਖ ਦੇਣਾ ਉਹਨਾਂ ਨੇ। ਉਹ ਵਿਚਾਰਾ ਮੇਰਾ ਭਰਾ ਵਾ, ਉਹਦਾ ਮੈਂ ਕਿੱਦਾਂ ਧੱਕਾ ਕਰਾਂ ਦੱਸ?
ਕਿਹੋ ਜਿਹੇ ਦਿਨ ਵੇਖਣੇ ਪੈਣ ਡਏ ਆ। ਕਦੀ ਸੋਚਿਆ ਸੀਗਾ ਸਾਡੇ ਘਰ 'ਚ ਵਿਆਹ ਦਿਨ ਆਉਣਗੇ? ਇਹ ਸਭ ਕੁਝ ਮੇਰੇ ਕਰਕੇ ਹੋਣ ਡਿਆ। ਯਾਰ ਜੇ ਮੇਰੇ ਕਰਕੇ ਹੀ ਭਾਬੀ ਘਰ ਛੱਡ ਕੇ ਚੱਲ ਜੀ ਜਾਂ ਸਿਆਰਸ ਨਾਲ ਲੈ ਗਈ ਤੇ ਮੇਰੇ ਰਹਿਣ ਦਾ ਇੱਥੇ ਕੀ ਫਾਇਦਾ ਵਾ? ਸਾਈਡ ਤੇ ਹੋਣੀ ਭਲਾਈ ਆ। ਚੁੱਪ ਕਰਕੇ ਇੱਥੋਂ ਮੈਂ ਨਾ ਦੂਜੇ ਘਰ ਚਲ ਜਾਂ, ਸਾਰਿਆਂ ਦਾ ਭਲਾ ਹੋ ਜਾਊਗਾ, ਸਾਰੇ ਖੁਸ਼ ਹੋ ਜਾਣਗੇ।
ਆ ਅਸੀਂ ਤੁਹਾਨੂੰ ਸਾਰੇ ਅੰਦਰ ਲੱਭ ਕੇ ਆਏ ਆ, ਆਵਾਜ਼ਾਂ ਮਾਰਨ ਡੇ ਤੇ ਤੁਸੀਂ ਬਾਹਰ ਬੈਠੇ ਜੇ ਆਣ ਕੇ।
ਆਹੋ ਯਾਰ ਦਲਜੀਤ, ਤੇਰੇ ਨਾਲ ਗੱਲ ਕਰਨੀ ਆ, ਕੁਛ ਮੰਗਣਾ ਤੇਰੇ ਕੋਲ, ਨਾ ਨਾ ਕਰੀਂ।
ਕੀ ਹੋਇਆ? ਕੀ ਮੰਗਣਾ?
ਤੈਨੂੰ ਮੈਂ ਵਿਆਹ ਕੇ ਤੇ ਆਹ ਘਰ 'ਚ ਲੈ ਆਇਆ, ਠੀਕ ਆ, ਪਰ ਆਪਾਂ ਆਹ ਘਰ 'ਚ ਰਹਿਣਾ ਨਹੀਂ ਆ ਹੁਣ।
ਹਾਂਜੀ ਹਾਂਜੀ। ਕਿਉਂ, ਕੀ ਹੋ ਗਿਆ?
ਆਪਾਂ ਪੁਰਾਣੇ ਘਰ 'ਚ ਚੱਲ ਜਾਣਾ, ਠੀਕ ਆ।
ਕਿਹੜੀ ਗੱਲੋਂ?
ਸਾਰੀ ਜੱਬ ਸਾਡੇ ਕਰਕੇ ਪਈ ਆ।
ਪਰ ਗੁਸ਼ਨ, ਨਹੀਂ, ਉੱਥੇ ਜਾ ਕੇ ਕਰਾਂਗੇ ਕੀ?
ਉਹ ਕੁਛ ਨਹੀਂ ਆ, ਮਿਹਨਤ ਕਰਾਂਗੇ, ਸਭ ਕੁਝ ਬਣਾ ਲਾਂਗੇ, ਕੁਛ ਨਹੀਂ ਹੁੰਦਾ, ਠੀਕ ਆ?
ਪਰ ਇੰਨੀ ਛੇਤੀ ਕਿੱਥੋਂ ਬਣਾ ਲਾਂਗੇ? ਬਣਾਉਂਦਿਆਂ ਵੀ ਤੁਹਾਨੂੰ ਪਤਾ ਟਾਈਮ ਲੱਗਦਾ ਆ।
ਸ਼ਦੈਣੇ ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਮੇਰੇ ਦਿਲ ਵਿੱਚ ਨਾ ਉਹਨਾਂ ਲਈ ਸਦਾ ਇੱਜ਼ਤ ਰਹਿਣੀ ਹੈ, ਠੀਕ ਹੈ? ਮੈਂ ਨਹੀਂ ਚਾਹੁੰਦਾ ਕਿ ਇੱਥੇ ਮੈਂ ਹੋਰ ਟਾਈਮ ਰਵਾਂ ਤੇ ਉਹ ਇੱਜ਼ਤ ਜਾਵੇ ਮੇਰੇ ਦਿਲ ਵਿੱਚੋਂ।
ਨਹੀਂ, ਉਹਨਾਂ ਨੇ ਕੋਈ ਗੱਲ ਕਹੀ ਤੁਹਾਨੂੰ?
ਉਹ ਦਲਜੀਤ, ਪਰਸੋਂ ਚੌਥ ਦਾ ਜੋ ਮੈਂ ਵੇਖਣ ਡਿਆ ਵਾਂ, ਉਹ ਮੈਨੂੰ ਚੰਗਾ ਜਿਹਾ ਨਹੀਂ ਲੱਗਣ ਡਿਆ, ਠੀਕ ਆ?
ਚਲ ਤੁਸੀਂ ਉਹਨਾਂ ਕੋਲ ਥੋੜਾ ਟਾਈਮ ਲੈ ਲਓ।
ਉਹ ਦਲਜੀਤ, ਉਹ ਟਾਈਮ ਦੇ ਵਿੱਚ ਕੋਈ ਨੁਕਸਾਨ ਹੋ ਜਾਊਗਾ ਤੇ ਫਾਇਦਾ ਕੀ ਹੈ, ਦੱਸ ਮੈਨੂੰ?
ਉਹਨਾਂ ਤੱਕ ਆਪਾਂ ਹੀ ਸਮਾਨ ਸਮੂਨ ਲੈ ਲਾਂਗੇ ਕੋਈ ਆਪਣਾ।
ਜੇ ਭਾਬੀ ਘਰ ਛੱਡ ਕੇ ਚੱਲ ਗਈ, ਸੈਰਸ ਨੂੰ ਨਾਲ ਲੈ ਗਈ, ਠੀਕ ਆ, ਤੇ ਮੇਰੇ ਪੱਲੇ ਕੀ ਰਹਿ ਜਾਊਗਾ?
ਯਾਰ, ਉੱਥੇ ਇੱਕ ਕਮਰਾ ਆ, ਬਾਕੀ ਤੁਹਾਨੂੰ ਪਤਾ ਸਾਰਾ ਮੱਝਾਂ ਬੰਨ੍ਹਦੇ ਆ।
ਉਹ ਸ਼ਦੈਣੇ, ਮੇਰੀ ਗੱਲ ਸੁਣੋ, ਪਹਿਲਾਂ ਵੀ ਤਾਂ ਉੱਥੇ ਰਹਿੰਦੇ ਸੀਗੇ, ਉੱਥੇ ਨਾਲੇ ਪੁਰਾਣੀਆਂ ਯਾਦਾਂ ਜੁੜੀਆਂ ਬੜੀਆਂ, ਠੀਕ ਆ? ਕੁਛ ਨਹੀਂ ਹੁੰਦਾ, ਤੂੰ ਮੇਰਾ ਸਾਥ ਦੇਵੀਂ, ਵੇਖੀ ਤੈਨੂੰ ਮੈਂ ਸਭ ਕੁਝ ਬਣਾ ਕੇ ਦਊਂਗਾ ਉੱਥੇ।
ਮੈਂ ਸਾਥ ਤੇ ਦਊਂਗੀ, ਪਰ ਮੈਨੂੰ ਇਹ ਨਹੀਂ ਆਉਣ ਡਿਆ ਵੀ ਅਸੀਂ ਕਰਾਂਗੇ ਕੀ ਉੱਥੇ ਜਾ ਕੇ।
ਮੇਰੀ ਗੱਲ ਸੁਣ, ਬਸ ਤੂੰ ਮੇਰਾ ਸਾਥ ਦੇ, ਤੈਨੂੰ ਮੈਂ ਸਭ ਕੁਝ ਬਣਾ ਕੇ ਦਊਂਗਾ, ਠੀਕ ਆ? ਤੇ ਜਿਹੜੀ ਚੀਜ਼ ਤੇਰੀ ਬਣਦੀ ਆ ਨਾ ਆਪਦੀ, ਉਹ ਤੂੰ ਲੱਲਾ, ਠੀਕ ਆ? ਹੋਰ ਆਪਾਂ ਕੁਛ ਨਹੀਂ ਘਰੋਂ ਖੜਨਾ, ਠੀਕ ਆ? ਮੈਨੂੰ ਥੋੜ੍ਹਾ ਜਿਹਾ ਟਾਈਮ ਦੇ ਦੇ ਬਸ, ਤੈਨੂੰ ਮੈਂ ਸਭ ਕੁਝ ਲਿਆ ਦੂੰਗਾ।
ਚਲੋ, ਉਹ ਤੇ ਮੈਂ ਤੁਹਾਡੀ ਗੱਲ ਸਮਝਦੀ ਆ, ਪਰ ਕੋਈ ਭਾਂਡਾ ਭੁੰਡਾ ਤੇ ਖੜਾਂਗੇ ਹੀ ਨਾ।
ਦਲਜੀਤ, ਤੈਨੂੰ ਮੈਂ ਦੱਸਿਆ ਵਾ, ਜਿਹੜਾ ਤੇਰਾ ਕੋਈ ਸੂਟ ਆਪਦਾ ਹੈਗਾ ਉਹ ਲੈ ਲਾ, ਠੀਕ ਆ? ਬਾਕੀ ਆਪਾਂ ਕੁਛ ਨਹੀਂ ਖੜਨਾ।
ਤੇ ਇੰਨੀ ਛੇਤੀ ਸਾਡੇ ਕੋਲ ਕਿੱਥੋਂ ਪੈਸੇ ਆ ਜਾਣੇ ਆ?
ਮੈਂ ਇੱਥੇ ਭਾਂਡੇ ਨਹੀਂ ਗਿਣਨੇ, ਮੈਂ ਭਾਂਡੇ ਨਹੀਂ ਗਿਣਨੇ ਇੱਥੇ।
ਸਾਡੇ ਕੋਲ ਪੈਸੇ ਕਿੱਥੋਂ ਆਉਣੇ ਇੰਨੀ ਛੇਤੀ?
ਉਹ ਤੂੰ ਮੇਰੀ ਟੈਨਸ਼ਨ ਆ।
ਤੁਸੀਂ ਕਿੱਥੋਂ ਲਿਆਓਗੇ?
ਯਾਰ ਤੂੰ ਫੇਰ ਉਹੀ ਗੱਲ ਦਲਜੀਤ, ਤੂੰ ਮੇਰੇ ਨਾਲ ਤੁਰਨਾ ਕਿ ਨਹੀਂ ਤੁਰਨਾ?
ਮੈਂ ਤੁਰੂੰਗੀ ਤੁਹਾਡੇ ਨਾਲ, ਮੈਂ ਕਿਉਂ ਨਹੀਂ ਤੁਰਨਾ?
ਬਸ ਠੀਕ ਆ, ਫਿਰ ਕਰ ਤਿਆਰੀ, ਆਪਾਂ ਸ਼ਾਮਾਂ ਤੱਕ ਉੱਥੇ ਚੱਲ ਜਾਣਾ, ਠੀਕ ਆ?
ਚਲੋ ਠੀਕ ਆ। ਭੈਣ ਨਾਲ ਨਹੀਂ ਗੱਲ ਕੀਤੀ?
ਯਾਰ ਕੋਈ ਗੱਲ ਨਹੀਂ, ਆਪਣੇ ਸਿੱਧੀਆਂ ਗੱਲਾਂ ਰੱਬ ਨਾਲ ਵਾ, ਤੂੰ ਚੱਲ ਕਰ ਤਿਆਰੀ।
ਭੈਣ ਜੀ ਚੱਲ ਗਏ?
ਪਤਾ ਨਹੀਂ ਇੱਥੇ ਹੀ ਹੋਣੇ ਆ। ਸਾਰੀਆਂ ਕੰਧਾਂ ਨਾਲ ਹੋ ਕੇ ਆਪ ਤਿਆਰ ਹੀ ਨਾ ਘਰ ਤਿਆਰ ਕਰਵਾਇਆ ਸੀਗਾ। ਮਾਲਕਾ, ਇਹ ਵੀ ਦਿਨ ਵੇਖਣਾ ਪੈਣਾ ਸੀ, ਆਪਣਾ ਘਰ ਛੱਡ ਕੇ ਚੱਲੇ ਆ। ਦੋਵੇਂ ਭਰਾਵਾਂ ਨੇ ਕਿੱਡੇ ਚਾਅ ਨਾਲ ਬਣਾਇਆ ਸੀ। ਆਹ ਮੇਰੇ ਸੈਰਸ ਦੀ ਫੋਟੋ ਨਿੱਕੇ ਹੁੰਦਿਆਂ ਦੀ, ਇਹਨੂੰ ਮੈਂ ਨਾਲ ਲੈ ਕੇ ਜਾਣਾ ਵਾ। ਦਲਜੀਤ, ਆਹ ਫੜ,
ਉਹ ਨਾ ਕਹਿਣਗੇ ਵੀ ਸਾਡੇ ਮੁੰਡੇ ਦੀ ਫੋਟੋ ਲੈ ਚੱਲੇ।
ਤੂੰ ਫੜ ਇਹਨੂੰ, ਕੋਈ ਗੱਲ ਨਹੀਂ। ਆ ਫੜ, ਚਾਰਜਰ ਪਾ ਲਾ ਯਾਰ।
ਮੇਰਾ ਤੇ ਨਹੀਂ ਜੀ ਕਰਨ ਡਿਆ ਛੱਡ ਕੇ ਜਾਣ ਨੂੰ ਘਰ।
ਦਲਜੀਤ, ਤੇਰੇ ਨਾਲੋਂ ਵੱਧ ਲਗਾ ਮੈਨੂੰ ਇਹ ਘਰ ਨਾਲ, ਠੀਕ ਆ? ਮੈਂ ਦਿਲ ਤੇ ਪੱਥਰ ਰੱਖ ਕੇ ਤੁਰਨ ਡਿਆ ਵਾਂ। ਇੱਦਾਂ ਨਾ ਕਰ, ਫੜ, ਹੌਸਲਾ ਦੇ ਮੈਨੂੰ, ਆ ਰੱਖ ਵਿੱਚ।
ਆ ਵੀ ਰੱਖ ਲਈ ਉਹਦਾ ਪੰਥ।
ਨਹੀਂ ਦਲਜੀਤ, ਕੁਛ ਨਹੀਂ ਸਾਡਾ।
ਲੈ, ਆਹ ਤਾਂ ਕੁਛ ਕਰਨ ਦੀ ਲੋੜ ਹੀ ਨਹੀਂ ਪਈ ਹੈ, ਇਹ ਤੇ ਆਪੇ ਹੀ ਨਿਕਲ ਚੱਲੇ ਆ। ਆਹ ਵਧੀਆ ਹੋਇਆ ਈ ਓ। ਮੇਰਾ ਬੰਦਾ ਤੇ ਮੈਨੂੰ ਘਰੋਂ ਕੱਢਣ ਦੀ ਸੋਚਣ ਡਿਆ ਸੀਗਾ ਵੀ ਤੂੰ ਚੱਲ ਜਾ, ਭਰਾ ਨੂੰ ਨਹੀਂ ਜਾਣ ਦੇਣਾ। ਆਹ ਚੰਗਾ ਹੋਇਆ ਈ ਓ। ਪਰ ਇੱਕ ਗੱਲ ਨਹੀਂ ਸਮਝ ਲੱਗਣ ਡਈ ਵੀ ਸੂਟ ਤੇ ਇਹਦੇ ਕੋਲ ਦੋ ਸੀਗੇ, ਇੱਕ ਲਾਹ ਲੈਂਦੀ ਸੀ, ਇੱਕ ਪਾ ਲੈਂਦੀ ਸੀਗੀ। ਆਹ ਬੈਗ ਵਿੱਚ ਕਾਹਦੀ ਤੁੰਨਾ ਪਟੁੰਨੀ ਕੀਤੀ ਇਹਨੇ? ਨਿਆਣੇ ਦੇ ਪਾਏ ਹੋਣੇ ਆ, ਉਹਦੇ ਹੈਗੇ ਚਾਰ ਸੂਟ, ਜਾਂ ਸਨੀ ਦਾ ਹੋਊ ਇੱਕ ਅੱਧਾ। ਚੱਲ ਮੈਨੂੰ ਕੀ, ਜੋ ਮਰਜ਼ੀ ਪਾਇਆ ਹੋਏ, ਗਲੋਂ ਲੱਥਣ ਲੱਗੇ ਮੇਰੇ। ਚੰਗਾ ਹੋਇਆ ਟਾਈਮ ਨਾਲ ਨਿਕਲ ਚੱਲੇ ਆ। ਆਹ ਸਕੂਨ ਦੀ ਜ਼ਿੰਦਗੀ ਜਿਊਂ ਹੁਣ ਮੈਂ, ਸਾਰੇ ਘਰ 'ਚ ਐ ਰਾਣੀ ਬਣ ਕੇ ਫਿਰੂੰਗੀ। ਗਲੋਂ ਲੱਥੇ ਮੇਰੇ।
ਸ਼ਰਨ, ਹੋਰ ਤੇ ਤੁਸੀਂ ਮੈਨੂੰ ਕੁਛ ਨਹੀਂ ਲੈਣ ਦਿੱਤਾ। ਮੈਨੂੰ ਇੱਕ ਫੋਟੋ ਲੈ ਲੈਣ ਦਿਓ ਬਸ।
ਉਹ ਨਹੀਂ ਦਲਜੀਤ, ਕੁਛ ਨਹੀਂ ਖੜਨਾ।
ਇੱਕ ਫੋਟੋ ਹੀ ਕਹਿਣ ਦੀ ਮੈਂ, ਤੁਹਾਨੂੰ ਕਿਹੜਾ ਕੁਛ ਕਹਿਣ ਦੀ ਹੋਰ।
ਉਹ ਨਹੀਂ। ਨਹੀਂ ਨਹੀਂ, ਕੁਛ ਨਹੀਂ ਹੁੰਦਾ। ਫੋਟੋ ਕੋਈ ਨਾ ਹੋਰ ਬਣਾ ਲਾਂਗੇ, ਕੋਈ ਗੱਲ ਨਹੀਂ। ਇੱਥੋਂ ਕੁਛ ਨਹੀਂ ਆਪਾਂ ਖੜਨਾ, ਠੀਕ ਆ?
ਠੀਕ ਆ।
ਆਹ ਪਤਾ ਨਹੀਂ ਫੋਟੋ, ਮੈਂ ਪਿਆਰ ਆ ਮੇਰਾ ਸੈਰਸ ਨਾਲ ਬਹੁਤ ਜ਼ਿਆਦਾ ਤੇ ਮੈਂ ਰਹਿ ਨਹੀਂ ਸਕਿਆ ਇਹਨੂੰ ਲੈਣ ਬਿਨਾਂ, ਠੀਕ ਆ?
ਤੇ ਉਹ ਵੀ ਉਹਨਾਂ ਨੇ ਸੁੱਟਣੀ ਆ ਲਾ ਕੇ ਹੱਡੀ।
ਉਹ ਸ਼ਦੈਣੇ ਕੋਈ ਗੱਲ ਨਹੀਂ, ਸੁੱਟ ਦੇਣਗੇ, ਲੱਖ ਵਾਰੀ ਸੁੱਟ ਦੇਣ, ਪਰ ਨਹੀਂ, ਆਪਾਂ ਕੁਛ ਨਹੀਂ ਖੜਨਾ। ਚੱਲ ਚੱਲੀਏ।
ਚਲੋ।
ਇਹ ਬੈਗ ਚੁੱਕ ਕੇ ਕਿੱਥੇ ਚੱਲ ਚੱਲੇ ਆ? ਹੈਂ, ਮੈਨੂੰ ਤਾਂ ਸਮਝ ਨਹੀਂ ਆਉਣ ਡਈ, ਏਡੀ ਛੇਤੀ ਬੈਗ ਚੁੱਕ ਲਏ ਇਹਨੇ। ਅਜੇ ਤੇ ਕੋਈ ਗੱਲ ਵੀ ਨਹੀਂ ਹੋਈ ਵੰਡ ਵੰਡਾਈ ਦੀ। ਪਤਾ ਨਹੀਂ ਕੀ ਬਣ ਡਿਆ ਵਾ। ਚੱਲ ਮਨਾ, ਚੁੱਪ ਕਰਕੇ ਵੇਖੀ ਜਾ ਤਮਾਸ਼ਾ, ਬੋਲੀ ਨਾ। ਜੇ ਬੋਲੀ ਨਾ ਤੇ ਮੇਰੇ ਬੰਦੇ ਨੇ ਮੈਨੂੰ ਨੀਗਾ ਛੱਡਣਾ। ਹੁਣ ਚੁੱਪ ਚ ਹੀ ਭਲਾਈ ਆ।
ਦਲਜੀਤ, ਕਿੰਨੀਆਂ ਯਾਦਾਂ ਜੁੜੀਆਂ ਇਹ ਘਰ ਨਾਲ।
ਹਾਂਜੀ। ਮੇਰਾ ਤੇ ਮਾਸਾ ਨਹੀਂ ਜੀ ਕਰਨ ਡਿਆ ਜਾਣ ਨੂੰ।
ਯਾਰ ਜੀ ਤੇ ਮੇਰਾ ਵੀ ਨਹੀਂ ਕਰਨ ਡਿਆ, ਪਰ ਕੀ ਕਰ ਸਕਦੇ ਆ, ਮਜਬੂਰ ਵਾਂ।
ਚਲੋ।
ਵੇ ਆਹ ਫੜਾ ਮੈਨੂੰ, ਆਹ ਕਿੱਧਰ ਲੈ ਕੇ ਚੱਲਿਆ ਵਾਂ ਮੇਰੇ ਪੁੱਤ ਦੀ ਫੋਟੋ ਹੈ?
ਭਾਬੀ ਰਹਿਣ ਦੇ, ਫੋਟੋ ਹੀ ਆ।
ਨਾ, ਇਹ ਤੈਨੂੰ ਕਾਹਦੀ ਲੋੜ ਇਹਦੀ? ਹਾਂ, ਇਹ ਮੇਰੇ ਪੁੱਤ ਦੀ ਫੋਟੋ ਆ।
ਉਹ ਫੜਾ ਇਧਰ। ਤੁਸੀਂ ਕਿੱਥੇ ਚਲੇ ਜੇ?
ਆਹ ਫੜਾ ਦੋ ਮੈਨੂੰ ਇੱਧਰ।
ਉਹ ਵੀਰ,
ਸਨੀ, ਕਿੱਥੇ ਚਲੇ ਤੁਸੀਂ?
ਉਹ ਵੀਰ ਕਿਤੇ ਨਹੀਂ ਚੱਲਿਆ, ਬਸ ਤੇਰੇ ਕੋਲ ਹੀ ਰਹਿਣਾ ਇੱਥੇ ਮੈਂ।
ਆਹ ਬੈਗ ਫੜੇ ਤੁਸੀਂ, ਕਿੱਥੇ ਚਲੇ ਜੇ?
ਉਹ ਵੀਰ ਭਲਾ ਹੀ ਆ ਉੱਥੇ ਚੱਲ ਜੀਏ ਤੇ।
ਕਿਉਂ, ਕੀ ਗੱਲ ਹੋਈ ਆ?
ਵੀਰ ਲੜਾਈ ਮੁੱਕੂਗੀ ਘਰੋਂ, ਕਿੰਨਾ ਚਿਰ ਹੋ ਗਿਆ ਕਲੇਸ਼ ਪਿਆ ਵਾ।
ਅੱਛਾ, ਆਹ ਗੱਲ ਵਾ। ਤੂੰ ਮੇਰੇ ਨਾਲ ਸਲਾਹ ਕਰ ਲੈਂਦਾ।
ਉਹ ਵੀਰ ਤੇਰੀ ਸਲਾਹ ਤੋਂ ਬਿਨਾਂ ਮੈਂ ਅਜੇ ਤੱਕ ਕਿਤੇ ਨਹੀਂ ਚੱਲਿਆ, ਠੀਕ ਆ, ਪਰ ਮੈਨੂੰ ਹੁਣ ਨਾ ਡੱਕੀ।
ਉਹ ਮੇਰੀ ਗੱਲ ਸੁਣ, ਗੱਲ ਬੰਦੇ ਜਾ ਲੈਣ ਤੇ ਫਿਰ ਜਾਵੀਂ, ਕਾਹਲੀ ਨਾ ਕਰ।
ਉਹ ਨਹੀਂ ਭਾਈਆ, ਉਹ ਨਹੀਂ, ਤੁਸੀਂ ਜੋ ਮੇਰੇ ਲਈ ਕਰਤਾ ਵਾ ਨਾ, ਮੈਂ ਤੁਹਾਡਾ ਅਹਿਸਾਨ ਨਹੀਂ ਭਾਈ ਭੁੱਲ ਸਕਦਾ।
ਠੀਕ ਆ। ਗਾੜੀ ਤੇਰੀ ਮਰਜ਼ੀ ਆ, ਵੇਖ ਲੈ ਭਰਾ। ਉਹ ਸੰਨੀ, ਮੇਰੀ ਗੱਲ ਸੁਣ, ਉਹ ਤਾਂ ਏਡੀਆਂ ਕਾਹਲੀਆਂ ਨਹੀਂ ਕਰੀਦੀ ਹੁੰਦੀਆਂ।
ਉਹ ਨਹੀਂ ਭਾਜੀ, ਕਾਹਲੀਆਂ ਨਹੀਂ ਗੀਆਂ।
ਹੈਂ?
ਜੇ ਮੇਰੇ ਜਾਇਆਂ ਘਰ ਵਿੱਚ ਸ਼ਾਂਤੀ ਹੁੰਦੀ ਆ ਨਾ, ਤੇ ਮੈਨੂੰ ਜਾ ਲੈਣ ਦਿਓ।
ਉਹ ਮੈਂ ਆ ਜਾਂਦਾ ਯਾਰ, ਬੜੀ ਸੋਹਣੀ ਤੁਹਾਡੀ ਘੜੀ ਬੰਨੀ ਦੀ ਹੈ।
ਭਾਜੀ। ਉਹ ਨਹੀਂ ਭਾਜੀ, ਮੈਂ ਸਭ ਕੁਝ ਸਮਝਦਾ ਵਾਂ।
ਉਹ ਯਾਰ ਲੋਕੀ ਮੈਨੂੰ ਕੀ ਕਹਿਣਗੇ
ਤੁਹਾਡੇ ਵੱਲੋਂ ਕੋਈ ਕਮੀ ਨਹੀਂ ਰਹੀ, ਠੀਕ ਆ, ਨਾ ਮੇਰੇ ਵੀਰ ਵੱਲੋਂ ਰਹੀ ਆ।
ਵੀ ਉਹ ਪ੍ਰਾਹੁਣਾ ਆਇਆ ਤੁਹਾਡੇ ਘਰ ਆ ਗਿਆ ਵਾ ਹੈ।
ਮੇਰੀ ਗੱਲ ਸੁਣੀ,
ਲੋਕਾਂ ਨੇ ਮੇਰੇ ਸਿਰ ਤੇ ਸੁਆਹ ਪਾਉਣੀ ਆ।
ਉਹ ਨਹੀਂ ਵੀਰ, ਵੀਰ ਨਾ ਡੱਕ, ਤੇਰਾ ਘਰ ਵਸਿਆ ਰਹਿ ਜਾਊਗਾ, ਕੋਈ ਗੱਲ ਨਹੀਂ।
ਸਾਰੀ ਸਵਾਹ ਮੇਰੇ ਸਿਰ 'ਚ ਪੈਣੀ ਆ।
ਉਹ ਨਹੀਂ ਭਾਜੀ, ਉਹ ਨਹੀਂ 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 ਵੀਰ, ਹਾਂ ਨਾ ਗੱਲ ਕਹਿ।
ਲੋਕਾਂ ਕਹਿਣਾ ਤੇ ਭਰਾ ਨਹੀਂ ਸੰਭਾਲਿਆ ਗਿਆ।
ਤੂੰ ਮੇਰਾ ਵੱਡਾ ਵੀਰ ਆ, ਮੈਂ ਆਪਣੀ ਮਰਜ਼ੀ ਨਾਲ ਚੱਲਿਆ ਵਾਂ, ਕੋਈ ਗੱਲ ਨਹੀਂ ਆ। ਤੇਰਾ ਘਰ ਬਣਿਆ ਰਹੂਗਾ, ਮੇਰੇ ਦਿਲ 'ਚ ਖੁਸ਼ੀ ਰਹੂਗੀ।
ਭਰਾ ਸਾਡਾ ਸਾਡਾ ਤਾਂ ਯਾਰ ਕਹਿ ਨਹੀਂ ਹੋਣਾ ਤੈਨੂੰ।
ਤੇ ਜੇ ਮੇਰੇ ਇੱਥੇ ਰਹਿਣ ਦੇ ਨਾਲ ਹੀ ਤੇਰਾ ਘਰ ਖਰਾਬ ਹੋ ਗਿਆ ਤੇ ਮੇਰੇ ਰਹਿਣ ਦਾ ਕੀ ਫਾਇਦਾ ਵਾ?